ਲਓ ਜੀ, ਕੱਪੜੇ ਆਪਾਂ ਧੋਤੇ ਆ ਤੇ ਥੋੜ੍ਹੇ ਬਹੁਤੇ ਮਸ਼ੀਨ ਦੇ ਵਿੱਚ ਪਾਏ ਹੋਏ ਨੇ ਜੀ। ਤੇ ਇਹ ਗਏ ਨੇ ਜੀ ਆਲੂ ਆਪਣੀ ਮੋਟਰ ਤੇ, ਅੱਜ ਆਲੂ ਪੱਟਦੇ ਨੇ, ਆਲੂ ਪਟਾਉਣ। ਤੇ ਦੇਖਾਂਗੇ ਜੀ ਵੀਡੀਓ ਦੇ ਵਿੱਚ, ਵੀਡੀਓ ਬਣਾ ਕੇ ਲਿਆਉਣਗੇ ਆਲੂ।
ਮੈਂ ਫਿਰ ਇਹਨਾਂ ਨੂੰ ਮੇਰੀ ਜਾਨ।
ਲਓ ਵੀ, ਆਲੂਆਂ ਦੀ ਪਟਾਈ ਸ਼ੁਰੂ ਹੋ ਗਈ ਆਪਣੇ। LR 1100 ਰੁਪਏ ਰੇਟ ਆ।
ਮੋਟਾ ਹਾਂ ਬਹੁਤ ਹੋ ਗਿਆ।
ਸਾਈਜ਼ ਤਾਂ ਠੀਕ ਆ।
ਸਾਈਜ਼ ਤਾਂ ਬਹੁਤ ਮੋਟਾ।
ਲੈ ਕੇ ਜਾਊ ਵਪਾਰੀ ਅੱਜ?
ਨਹੀਂ, ਘਰੇ ਹੀ ਲਾਤਾ।
ਘਰੇ ਹੀ ਲਾ ਲਿਆ। ਉਹ ਕਹਿੰਦੇ ਵੀ ਡਾਊਨ ਨਾ ਆ ਜਾਵੇ ਰੇਟ। LR ਲੱਗਿਆ ਬਹੁਤ ਆ।
ਨਹੀਂ ਆਉਂਦਾ।
ਨਹੀਂ।
ਲਾ ਦਾਂਗੇ।
ਹੈਂ?
ਸਟੋਰ ਲਾ ਦਾਂਗੇ।
ਸਾਈਜ਼ ਦੇਖ।
ਪਾਈਆ ਪਾਈਆ ਦਾ।
ਆਲੂ ਬਹੁਤ ਬੜਾ ਹੈ ਨਾ। ਕਿਵੇਂ ਛੱਡੂ?
ਅਜੇ ਵੀ ਕਾਲੀਆ ਨਹੀਂ ਹੈਗਾ, ਹੈ ਨਾ?
ਨਾ।
ਯਾਰ, ਬਾਹਾਂਗੇ ਮਾੜਾ ਮੋਟਾ ਸੁੱਕੂ ਨੂੰ, ਨਾਲੇ ਫਿਰ ਲੈਜਰ ਹੋ ਜਾਊਗਾ। ਇਹ ਪਲਾਉ ਕਰਕੇ ਚੱਲ ਗਈ, ਜੇ ਪਲਾਉ ਨਾ ਹੁੰਦਾ ਫੇਰ ਨਹੀਂ ਪੱਟਣਾ ਸੀਗਾ। ਪਲਾਉ ਦਾ ਇੰਨਾ ਫਰਕ ਆ। ਮਿੱਟੀ ਹੈ ਵੀ ਨਹੀਂ ਇੰਨੀ, ਮਿੱਟੀ ਵੀ ਦੂਈ ਆ ਜਿਹੜੀ ਮਾੜੀ ਮੋਟੀ ਆ।
ਇਹ ਤਾਂ ਝੜ ਜਾਣੀ ਆ, ਜੇ ਇੱਕ ਵਾਰ ਢੇਰੀ ਲਾਇਆ ਇਹ ਤਾਂ ਉਤਰ ਜਾਂਦੀ ਆ। ਇਹ ਕਿਹੜਾ ਦੂਈ ਗਿੱਲੀ ਵਾਲੀ ਆ।
ਉਹ ਨਹੀਂ ਚੁੰਬੜਦੀ ਹੈਗੀ। ਚਲੋ 90 ਦਿਨ ਦਾ ਹੋ
ਆਹ ਦੇਖ ਤੂੰ ਆਲੂ, ਆਹ ਚੱਕੀ।
ਇਹ ਤੋਂ ਵੀ ਬੜਾ ਵਾ।
ਹੈਂ? ਇਹ ਅੱਧਾ ਕਿਲੋ ਆਊ, ਹੈਂ?
ਹੈਂ? ਪਾਈਆ ਦਾ ਹੋਊ।
ਨਹੀਂ, ਹੋਊਗਾ। ਅੱਧਾ ਉੱਤੇ ਤੋਂ ਉੱਤੇ ਹੋਊਗਾ ਨਾ। ਆਲੂ ਸਾਈਜ਼ ਬਹੁਤ ਬੜਾ।
ਹੱਥ 'ਚ ਆਉਂਦਾ ਨਹੀਂ ਗੱਠ 'ਚ।
ਦੋ ਆਲੂ ਕਿਲੋ ਦੇ।
ਨਾਲੇ ਪੱਥਰ ਨੇ। ਇਹ ਕਹਿ ਦਿੰਦੇ ਇਹਨੂੰ ਓਵਰ ਸਾਈਜ਼।
ਇਹ ਓਵਰ ਸਾਈਜ਼ ਹੋ ਗਿਆ।
ਪਹਿਲੀ ਵਾਰ ਹੋਇਆ ਇੰਨਾ ਮੋਟਾ ਆਲੂ।
ਇਹ ਖੇਤ 'ਚ ਪਿਛਲੇ ਸਾਲ ਹੋਇਆ ਵੀ ਨਹੀਂ ਤੀ। ਐਤਕੀਂ ਭਾਂਗਾ ਕੱਢਤਾ ਉਹਨੇ, ਹੈਂ?
ਪਹਿਲੀ ਵਾਰ, 2 ਸਾਲ ਹੋ ਗਏ।
ਹਾਂ। ਐਤਕੀਂ ਭਾਂਗਾ ਕੱਢ।
ਬੀ ਮਾੜਾ ਨਿਕਲ ਗਿਆ। ਤੇ ਇੱਕ ਸਾਲ ਇਹ ਦੂਆ ਬੀ ਉਹ ਸਾਲਾ ਪੈ ਗਿਆ, ਕੋਰਾ ਪੈ ਗਿਆ।
ਉਹ ਵੀ ਗੁਰਮੁਖ ਵੀ ਆ ਗਿਆ। ਆ ਵੀ ਦੱਸ ਕੀ ਰੇਟ ਲਾਉਣਾ?
ਆ ਇੱਟਾਂ ਲੈ ਕੇ ਜਾਈਂ। ਹਾਂ।
ਨਹੀਂ, ਇਹ ਤਾਂ ਪਤਾ ਕੀ ਆ, ਉਹ ਜਿਵੇਂ ਆਲੂਆਂ ਦੇ ਪਰੌਂਠੇ ਪਕਾਉਣੇ ਨੇ ਤੇ ਕਚੌਰੀਆਂ ਲਾਉਣੀਆਂ, ਉਹ ਦੂਏ ਤਾਂ ਕਚੌਰੀਆਂ 'ਚ ਰਹਿੰਦੇ ਹੀ ਨਹੀਂ ਹੈਗੇ। ਹੈਨਾ, ਕਚੌਰੀ ਵਧੀਆ ਵੀ ਨਹੀਂ ਬਣਦੀ ਉਹਦੀ।
ਮਿੱਟੀ ਆਉਂਦੀ ਆ ਸਾਲੀ ਥੋੜ੍ਹੀ ਜਿਹੀ ਨਾਲ।
ਹੈਂ? ਢੇਰੀ ਕਰ ਲੈਣੀ ਆ।
ਯਾਰ ਕਹਿੰਦਾ ਵੀ ਕੋਈ ਨਹੀਂ, ਤੁਸੀਂ ਗਰਾ ਛੋਟਾ ਲਾ ਦਿਓ, ਝਾੜ ਦਿਓ, ਗਰੇ ਚ ਹੋ ਜਾਣੀ ਆ, ਉਹ ਟਰਾਲੀ ਚ ਹੋ ਜਾਣੀ ਆ। ਆਹੋ। ਉਹ ਜਾਂ ਜਾਲੀ ਵਾਲੀ ਚ ਭਰਨਾ ਜਦ ਹੋ ਜਾਣੀ ਆ।
ਸਾਈਜ਼ ਤਾਂ ਪੂਰਾ ਬਣ ਗਿਆ।
ਜੇ ਤਾਂ ਇਹਨੂੰ ਉਬਾਲਣੇ ਵੀ ਪੈਣੇ ਨੇ, ਮੈਂ ਕਹਿੰਦਾ ਕੱਟ ਕੇ ਉਬਾਲਣੇ ਪੈਣੇ।
ਅੱਵਲ ਤਾਂ ਭੁੱਲ ਜਾਣਾ।
ਹੈਂ?
ਮਿੱਟੀ ਦਾ ਹੁਣ ਤੂੰ ਆਹ ਦੇਖ ਲੈ, ਲੱਖੀ ਨੂੰ ਭੋਰਾ ਮਿੱਟੀ ਨਹੀਂ ਹੈਗੀ। ਕਿਤੇ ਕਿਤੇ ਮਾੜਾ ਮੋਟਾ ਊਂ ਨਰਮ ਆ।
ਜਿਹੜੀ ਵੱਟ ਨਰਮ ਆ ਕਿਤੇ, ਉੱਥੇ ਲੱਗਦੀ ਆ।
ਇੱਧਰ ਗਿੱਲਾ ਹੈ ਥੋੜ੍ਹਾ ਜਿਹਾ ਜ਼ਿਆਦਾ, ਵੱਟ ਦੇ ਲਵੇ।
ਦੋ ਤਿੰਨ ਵੱਟਾਂ ਖਾਲ ਵਾਲੀਆਂ ਵੀ ਵੱਢ ਜੀਆਂ।
ਕਿਹੜਾ? ਇਹ ਚ ਜ਼ਿਆਦਾ।
ਫਿਰ ਉਹ ਪਾਣੀ
ਦੇਖੋ ਜੀ, ਅੱਜ ਅਸੀਂ
ਆ ਵੀ ਦੇ ਵੀ।
ਇਹਦਾ ਸਾਈਜ਼ ਦੇਖੋ।
ਹੈਂ?
90 ਦਿਨ ਦਾ ਜੀ। ਆਹ ਦੇਖੋ। ਬਹੁਤ ਵਧੀਆ ਵੈਰਾਈਟੀ ਹੈ, LR ਹੈ, LR। New ਵੀ ਹੈ। ਠੀਕ ਹੈ ਨੀ? ਆਹ ਤੁਹਾਨੂੰ ਦਿਖਾਣਾ, ਇੱਧਰ ਪੱਟਣ ਲੱਗੇ ਹੋਏ। ਤੇ ਸਾਈਜ਼ ਦੇਖ ਲਓ।
ਤੇ ਆਖਰੀ ਜੀ ਕੋਈ ਸਪਰੇਅ ਸਪਰੂ ਕਰਤੀ ਤੀ ਇੱਥੇ?
ਤੇ ਕੋਈ ਸਪਰੇਅ ਨਹੀਂ ਕੀਤੀ, ਸਿੰਪਲ ਸਪਰੇਅ ਕੀਤੀ।
ਸਿੰਪਲ ਹੀ ਹੈ ਨਾ।
ਕੋਈ ਸਪਰੇਅ ਮੋਟੇ ਜੀ, ਫੁੱਲ ਵਧੀਆ, ਫੁੱਲ ਵਧੀਆ।
ਵਧੀਆ ਹੋ ਗਿਆ ਐਤਕੀ।
ਆਹ ਦੇਖੋ ਜੀ, ਦੇਖੋ।
ਬੀ ਇਹ ਵਧੀਆ ਐਤਕੀ, ਹੈ ਨਾ?
ਬੀ ਨਿਊ, ਨਵਾਂ ਬੀ ਸੀ ਜੀ ਇਹ।
ਇਹ ਤਾਂ ਥੋੜਾ ਜਿਹਾ ਉਹਦੇ ਕਰਕੇ ਨਹੀਂ ਐਨ ਨਿਖਰਿਆ ਹੋਣਾ ਸੀ, ਹੈਨਾ?
ਉਹ ਐਂ ਕਰ, ਤੂੰ ਟਰੈਕਟਰ ਲਿਆ, ਮੈਂ ਭੱਜ ਕੇ ਵੱਟਾਂ ਬਣਾ ਲਾਂ ਉੱਥੇ। ਤੂੰ ਲਿਆਏਗਾ ਮੇਰਾ ਟਰੈਕਟਰ?
ਇਹ
ਉਧਰ ਨੂੰ। ਇਹ ਤਾਂ ਕੁਛ ਵੀ ਨਹੀਂ ਬਣਾਇਆ ਮੈਂ ਜਾ ਕੇ ਭਈਏ ਨੂੰ ਕਿਹਾ ਟੋਕਾ ਕਰ, ਮੈਂ ਕਿਹਾ।
ਨਹੀਂ, ਫਿਰ ਤੂੰ ਉੱਥੇ ਇੱਕ ਬੰਦਾ, ਬੰਦੇ ਕਿੱਥੇ ਨੇ ਮੋਟਰਸਾਈਕਲ ਵਾਲੇ? ਉਹ ਦੋ ਬੰਦੇ ਕਿੱਥੇ ਨੇ ਮੇਰੇ?
ਪਤਾ ਹੀ ਨਹੀਂ ਕਿੱਧਰ ਨੂੰ ਚਲੇ ਗਏ।
ਭੈਣ ਦੀ, ਮੇਰਾ ਤੇਲ ਫੂਕ ਕੇ ਖੜਾ ਹੋਣਗੇ ਹੁਣ ਉਹ।
ਉਹ ਨਹੀਂ ਖੜੇ, ਉਹ ਉਹਦੇ, ਉਹ ਖੜੇ ਨੇ।
ਮੇਰੇ ਵਾਲਾ ਮੋਟਰਸਾਈਕਲ ਲੈ ਗਿਆ ਸੀ।
ਆਏ ਨਹੀਂ ਹੈਗੇ ਉਹ।
ਇਹੋ ਜਿਹੀ ਵੈਰਾਈਟੀ ਮਿਲਣੀ ਹੈ ਕਿਤੇ?
ਇਹ ਵਧੀਆ ਸੀ। ਪਿਛਲੇ ਸਾਲ ਇਹ ਚ ਹੋਏ ਨਹੀਂ ਸੀਗੇ ਕਿੱਲਿਆਂ 'ਚ ਇਹਦਾ।
ਇਹ ਦੂਆ ਲਿਆਂਦਾ ਸੀਗਾ।
ਹੈਨਾ?
ਇਹ ਨਿਊ ਵੈਰਾਈਟੀ ਹੈ।
ਕਰਾਸ ਸੀਗਾ, ਉਹ 'ਚ ਵਾਇਰਸ ਪੈ ਗਿਆ। ਮੈਂ ਉਹ ਕੂੰਜਾ ਭਰਤਾ ਪੱਟਾ, ਉਹ ਕੂੰਜਾ ਭਰਤਾ। ਪਹਿਲੇ ਸਾਲ ਡਾਇਮੰਡ ਲਾ ਲਿਆ, ਉਹ ਕੁਝ ਵੀ ਨਾ ਹੋਇਆ। ਉਹ 'ਚ ਵਾਇਰਸ ਆ ਗਿਆ।
ਇਹ 100 ਦਿਨ ਦਾ ਹੋ ਗਿਆ ਇਹ। ਇਹ ਅਸਲ ਵਿੱਚ ਤਾਂ ਜਿਹੜਾ ਕੋਈ ਵੀ ਬੀਜ ਆ, ਉਹ ਟਾਈਮ ਫੁੱਲ ਦੋ। ਜਿੰਨਾ ਟਾਈਮ ਦਿੰਦੇ ਆ ਨਾ, ਉਨਾ ਵੱਧ ਝਾੜ। ਜਿੰਨਾ ਟਾਈਮ ਹੀ ਦਿੰਦੇ, 90 ਦਿਨ ਦਾ ਆਪਣਾ ਕੁਛ ਨਹੀਂ। 100 ਦਿਨ, 100, 110, ਜ਼ਿਆਦਾ ਪਹਿਲ ਖੜਦੇ ਖੜਾਓ, ਤਾਂ ਕਿ ਆਲੂ ਦਾ ਸਾਈਜ਼ ਆ ਫੁੱਲ ਹੋ। ਜੇ ਅਸੀਂ ਆਪਾਂ ਨੇ ਪੂਰਾ ਝਾੜ ਦੇਣਾ ਕਾਮਯਾਬ। ਆਪਣੀ ਸੋਚ ਇਹੀ ਕਹਿਣੀ ਹੁੰਦੀ ਵੀ ਵਧੀਆ।
ਇਹਨੂੰ ਬੰਦੇ ਨੂੰ ਨਾਲ ਲਾ ਲਈ ਉੱਥੇ, ਬਣਾ ਲਈ, ਕਹੀ ਹੈਗੀ ਉੱਥੇ?
ਇਹ ਹੈਗੀ।
ਕੋਠੀ 'ਚ ਹੈਗੀ ਆ। ਆਲੂ ਅੜ ਜਾਣਗੇ ਉੱਥੇ, 2 ਮਿੰਟ ਕੁਛ ਨਹੀਂ ਹੁੰਦਾ ਹੈਗਾ। ਸਟਾਰਟ ਹੁੰਦਾ?
ਗੇੜਾ ਦਿਆ ਕਰੀ, ਹੈਂ?
ਸਟਾਰਟ ਕਰ ਰੱਖ ਲੈਂਦਾ ਇਹਨੂੰ ਹੁਣ।
ਸਟਾਰਟ ਹੀ ਰਿਹਾ ਉੱਥੇ, ਆਲੂ ਲਾਏ ਨੇ, ਪੱਟਦਾ ਦਿਨ ਜਦ ਵੀ ਸਟਾਰਟ, ਆਲੂ ਪੱਟੇ ਨੇ, ਲੋਡ ਕੇ ਜਦ ਵੀ ਸਟਾਰਟ।